ਅੱਗੇ ਵਧਦੇ ਹਾਂ, ਪਰਮਜੀਤ ਸਿੰਘ ਸਰਨਾ ਦੇ ਖਿਲਾਫ ਜਥੇਦਾਰ ਨੂੰ ਸ਼ਿਕਾਇਤ ਕੀਤੀ ਗਈ ਹੈ। DSGMC ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸ਼ਿਕਾਇਤ ਕੀਤੀ ਹੈ। ਦੱਸ ਦਈਏ ਕਿ ਸਰਨਾ ਤੇ ਭੱਦੀ ਸ਼ਬਦਾਵਲੀ ਬੋਲਣ ਦੇ ਇਲਜ਼ਾਮ ਨੇ। News18 ਤੇ ਭੱਦੀ ਸ਼ਬਦਾਵਲੀ ਬੋਲਣ ਦੇ ਇਲਜ਼ਾਮ ਲੱਗੇ ਨੇ ਪਰਮਜੀਤ ਸਿੰਘ ਸਰਨਾ ਤੇ। ਦੱਸ ਦਈਏ ਕਿ ਇਹ DSGMC ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ। ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਸ਼ਿਕਾਇਤ ਦਿੱਤੀ ਗਈ ਹੈ ਤੇ ਇਲਜ਼ਾਮ ਇਹੀ ਨੇ ਕਿ ਪਰਮਜੀਤ ਸਿੰਘ ਸਰਨਾ ਨੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਤੇ ਉਸ ਨੇ News18 ਤੇ ਗੱਲਬਾਤ ਦੌਰਾਨ ਇਹ ਭੱਦੀ ਸ਼ਬਦਾਵਲੀ ਵਰਤੀ ਸੀ, ਜਿਸ ਨੂੰ ਲੈ ਕੇ ਹੁਣ ਸ਼ਿਕਾਇਤ Sri Akal Takhat Sahib ਤੇ ਪਹੁੰਚੀ ਹੈ। ਪਰਮਜੀਤ ਸਿੰਘ ਸਰਨਾ DSGMC ਦੇ ਸਾਬਕਾ ਪ੍ਰਧਾਨ ਨੇ ਤੇ ਉਹਨਾਂ ਦੇ ਖਿਲਾਫ DSGMC ਦੇ ਵੱਲੋਂ ਇੱਕ ਸ਼ਿਕਾਇਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਕੀਤੀ ਗਈ ਹੈ। ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਲਜ਼ਾਮ ਇਹੀ ਨੇ ਕਿ ਉਹਨਾਂ ਨੇ ਔਨ ਏਅਰ ਭੱਦੀ ਸ਼ਬਦਾਵਲੀ ਬੋਲੀ ਹੈ DSGMC ਦੇ ਪ੍ਰਧਾਨ ਨੂੰ ਤੇ ਇਸੇ ਨੂੰ ਲੈ ਕੇ ਸ਼ਿਕਾਇਤ ਦਰਜ ਕਰਵਾਈ ਗਈ ਹੈ।
ਇਹ ਮੰਗ ਪੱਤਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਸਰਦਾਰ ਪਰਮਜੀਤ ਸਿੰਘ ਸਰਨਾ ਦੇ ਵਿਰੁੱਧ। ਇਹ ਇਸ ਤਰ੍ਹਾਂ ਵਾ ਕਿ ਜਿਸ ਦਿਨ ਅਸੀਂ ਸਰਦਾਰ ਹਰਵਿੰਦਰ ਸਿੰਘ ਸਰਨਾ ਦੇ ਵਿਰੁੱਧ ਜਥੇਦਾਰ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਗਏ ਆ, ਤੇ ਹਰਵਿੰਦਰ ਸਿੰਘ ਸਰਨਾ ਦੇ ਵਿਰੁੱਧ ਇਸ ਕਰਕੇ ਮੈਮੋਰੈਂਡਮ ਦੇ ਕੇ ਗਏ ਹਾਂ, ਜਿਹੜੀ ਜਥੇਦਾਰ ਸਾਹਿਬ ਨੇ ਵਿਦਵਾਨ ਸੱਜਣਾਂ ਦੀ ਰਾਏ ਲੈਣ ਲਈ ਇੱਕ ਮੀਟਿੰਗ ਬੁਲਾਈ ਸੀ, ਉਹਦੇ ਤੇ ਉਹਨਾਂ ਨੇ ਕਿੰਤੂ ਪਰੰਤੂ ਕੀਤਾ ਸੀ, ਉਹਨੂੰ ਚੈਲੰਜ ਕੀਤਾ ਸੀ। ਤੇ ਇਸ ਤੋਂ ਬਾਅਦ ਜਿਸ ਦਿਨ ਉਹ ਮੈਮੋਰੈਂਡਮ ਦਿੱਤਾ, ਉਸ ਦਿਨ ਬਾਅਦ 18 ਨਿਊਜ਼ ਦਿੱਤੇ ਚੱਲਦੀ ਡਿਬੇਟ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਨੂੰ ਭੱਦੀ ਸ਼ਬਦਾਵਲੀ ਵਰਤੀ ਤੇ ਗਾਲਾਂ ਕੱਢੀਆਂ। ਜਦੋਂ ਸਾਡੇ ਮਾਣਯੋਗ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਸਾਹਿਬ ਨੇ ਉਹਨਾਂ ਨੂੰ ਰੋਕਣਾ ਚਾਹਿਆ ਤਾਂ ਉਹਨਾਂ ਨੇ ਕਿਹਾ, ਜਾ ਮੇਰੀ ਤੂੰ ਜਿਹੜੀ ਜਾ ਕੇ ਸ਼ਿਕਾਇਤ ਅਕਾਲ ਤਖਤ ਸਾਹਿਬ ਨੂੰ ਕਰਨੀ ਆ ਤਾਂ ਕਰ ਦੇ, ਮੈਂ ਕਿਸੇ ਤੋਂ ਡਰਦਾ ਨਹੀਂ ਆ। ਸੋ ਜਿਹੜਾ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਸ਼ਰੇਆਮ ਵੰਗਾਰਿਆ ਵਾ ਤੇ ਭੱਦੀ ਸ਼ਬਦਾਵਲੀ ਵਰਤੀ ਆ ਤੇ ਮਾਣਯੋਗ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਗਾਲਾਂ ਕੱਢੀਆਂ ਨੇ ਤੇ ਭੱਦੀ ਸ਼ਬਦਾਵਲੀ ਉਹਨਾਂ ਵਰਤੀ ਆ, ਇਸ ਕਰਕੇ ਉਹਨਾਂ ਵਿਰੁੱਧ ਬਣਦੀ ਜਿਹੜੀ ਆ ਧਾਰਮਿਕ ਜਿਹੜੀ ਆ ਸਜ਼ਾ ਵਾ, ਕਿਉਂਕਿ ਕੋਈ ਵੀ ਜਿਹੜਾ ਵਾ ਇੱਜ਼ਤਦਾਰ ਬੰਦਾ ਜਿਸ ਤਰ੍ਹਾਂ ਦੀਆਂ ਉਹਨਾਂ ਨੇ ਉਦੋਂ ਸ਼ਬਦਾਵਲੀ ਵਰਤੀ ਆ ਤੇ ਉਹ ਅਪਮਾਨਿਤ ਸਮਝਦੇ ਆ ਕਿ ਇਸ ਤਰ੍ਹਾਂ ਦੇ ਬੰਦਿਆਂ ਦੀ ਜਿਹੜੀ ਸ਼ਬਦਾਵਲੀ ਆ ਇਹ ਚੰਗੀ ਨਹੀਂ ਆ, ਉਹ ਹਰੇਕ ਸਿੱਖ ਨੇ ਜਿਹੜੀ ਆ ਉਹਨੂੰ ਸਲਾਹਿਆ ਨਹੀਂ ਆ। ਸੋ ਅਸੀਂ ਇਸ ਦੇ ਅਗੇਂਸਟ ਇਸੇ ਕਰਕੇ ਅੱਜ ਇਹ ਮੈਮੋਰੈਂਡਮ ਸਮੁੱਚੀ ਦਿੱਲੀ ਪ੍ਰਧਾਨ ਸਾਹਿਬ ਵੱਲੋਂ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਸਾਹਿਬ ਵੱਲੋਂ ਤੇ ਸਮੁੱਚੇ ਮੈਂਬਰ ਸਾਹਿਬਾਨਾਂ ਵੱਲੋਂ ਇਹ ਸਾਈਨ ਸਾਰਿਆਂ ਦੇ ਇਹਦੇ ਤੇ ਦਸਤਖਤ ਹੋਏ ਆ ਇਹਨਾਂ ਦੇ। ਤੇ ਇਹ ਸਮੁੱਚੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਪਰਮਜੀਤ ਸਿੰਘ ਸਰਨਾ ਦੇ ਵਿਰੁੱਧ ਅਸੀਂ ਇਹ ਮੈਮੋਰੈਂਡਮ ਦਿੱਤਾ ਤੇ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਵਿਰੁੱਧ ਬਣਦੀ ਜੋ ਧਾਰਮਿਕ ਸਜ਼ਾ ਵਾ, ਉਹਨਾਂ ਨੂੰ ਕਾਰਵਾਈ ਆ, ਉਹ ਉਹਨਾਂ ਤੇ ਜਿਹੜੀ ਆ ਜ਼ਰੂਰ ਜਿਹੜਾ ਵਾ ਕੀਤੀ ਜਾਵੇ।
ਇਸੇ ਖਬਰ ਤੇ ਮੇਰੇ ਸਹਿਯੋਗੀ ਅਮਿਤ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਅਮਿਤ, ਕੀ ਜਾਣਕਾਰੀ ਮਿਲ ਰਹੀ ਹੈ? ਪਰਮਜੀਤ ਸਿੰਘ ਸਰਨਾ ਦੀ ਸ਼ਿਕਾਇਤ ਪਹੁੰਚੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਕੀ ਕੁਝ ਕਹਿਣਾ ਹੈ ਜਿਹੜੇ ਸ਼ਿਕਾਇਤ ਲੈ ਕੇ ਪਹੁੰਚੇ ਨੇ ਮੈਂਬਰ ਸਾਹਿਬਾਨ?
ਜੀ ਰਣਵੀਰ, ਬਿਲਕੁਲ ਪਰਮਜੀਤ ਸਿੰਘ ਸਰਨਾ ਦੀ ਸ਼ਿਕਾਇਤ ਲੈ ਕੇ ਦਿੱਲੀ ਕਮੇਟੀ ਅੱਜ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜ਼ਰੂਰ ਮਿਲੀ ਹੈ ਤੇ ਮੰਗ ਪੱਤਰ ਦਿੱਤਾ ਹੈ ਕਿ ਪਰਮਜੀਤ ਸਿੰਘ ਸਰਨਾ ਦੇ ਖਿਲਾਫ ਜਿਹੜੀ ਕੜੀ ਕਾਰਵਾਈ ਕੀਤੀ ਜਾਏ, ਕਿਉਂਕਿ ਪਿਛਲੇ ਦਿਨੀ ਜਿਹੜੀ News18 ਦੇ ਉੱਪਰ ਡਿਬੇਟ ਦੇ ਦੌਰਾਨ ਸਰਨੇ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ ਸੀ ਅਤੇ ਕਾਲਕਾ ਨੂੰ ਬੁਰਾ ਭਲਾ ਕਿਹਾ ਗਿਆ ਸੀ, ਜਿਸ ਤੋਂ ਬਾਅਦ ਅੱਜ ਦਿੱਲੀ ਕਮੇਟੀ ਦੇ ਸਮੂਹ ਮੈਂਬਰਾਂ ਦੁਆਰਾ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਦਿੱਲੀ ਕਮੇਟੀ ਦੇ ਸਾਰੇ ਮੈਂਬਰਾਂ ਦੇ ਸਾਈਨ ਆ ਤੇ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਜਿਹੜੀ ਉਹਨਾਂ ਨੂੰ ਸਜ਼ਾ ਲਗਾਈ ਜਾਣੀ ਹੈ ਲਗਾਈ ਜਾਏ, ਤਾਂ ਕਿ ਅੱਗੇ ਤੋਂ ਇਹੋ ਜਿਹੀ ਡਿਬੇਟ ਦੇ ਦੌਰਾਨ ਜਾਂ ਭੱਦੀ ਸ਼ਬਦਾਵਲੀ ਦੀ ਕੋਈ ਇਹੋ ਜਿਹੀ ਹਰਕਤ ਨਾ ਕਰ ਸਕੇ। ਜੀ
ਠੀਕ ਹੈ, ਬਹੁਤ ਧੰਨਵਾਦ ਅਮਿਤ ਇਸ ਪੂਰੀ ਅਪਡੇਟ ਦੇ ਲਈ। ਤਾਂ ਪਰਮਜੀਤ ਸਿੰਘ ਸਰਨਾ ਜੋ ਇਸ ਵੇਲੇ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਨੇ ਅਤੇ DSGMC ਦੇ ਪ੍ਰਧਾਨ ਰਹਿ ਚੁੱਕੇ ਨੇ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਖਿਲਾਫ ਸ਼ਿਕਾਇਤ ਪਹੁੰਚੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਕਿ ਉਹਨਾਂ ਨੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। DSGMC ਪ੍ਰਧਾਨ ਹਰਮੀਤ ਸਿੰਘ ਕਾਲਕਾ ਨੂੰ ਲੈ ਕੇ ਵੀ ਤੇ ਜਿਹੜੇ ਸਾਰੇ ਮੈਂਬਰ ਨੇ ਉਹਨਾਂ ਖਿਲਾਫ ਵੀ, ਤੇ ਸਮੂਹ ਮੈਂਬਰਾਂ ਦੇ ਵੱਲੋਂ ਹੁਣ ਸਿਗਨੇਚਰ ਕਰਕੇ, ਸਾਈਨ ਕਰਕੇ ਇੱਕ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਪਰਮਜੀਤ ਸਿੰਘ ਸਰਨਾ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤਾਂ ਇਸ ਵੇਲੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸਰਨਾ ਸਾਹਿਬ, News18 ਤੇ ਸਵਾਗਤ ਹੈ ਤੁਹਾਡਾ। ਨਾਲ ਹੀ ਸਵਾਲ ਵੀ ਹੈ, ਇੱਕ ਸ਼ਿਕਾਇਤ ਪਹੁੰਚੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, DSGMC ਦੇ ਵੱਲੋਂ ਮੈਂਬਰਾਂ ਨੇ ਸਾਈਨ ਕੀਤੇ ਨੇ, ਕਿਹਾ ਹੈ ਕਿ ਤੁਸੀਂ ਉਹਨਾਂ ਖਿਲਾਫ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਸੀ, ਇਸ ਕਰਕੇ ਤੁਹਾਡੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੈਲੋ,
ਕੀ ਕਹਿਣਾ ਚਾਹੁੰਦੇ ਹੋ
ਸਖਤ ਕਾਰਵਾਈ ਹੋਣੀ ਚਾਹੀਦੀ ਹੈ
ਕਿ ਤੁਸੀਂ ਉਹਨਾਂ ਬਾਰੇ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ, ਉਪਯੋਗ ਕੀਤਾ ਹੈ?
ਉਹਨੂੰ ਕਹੋ ਜੀ ਗੱਲ ਹੈਗੀ ਮੈਂ ਜਿਹੜੀ ਸ਼ਬਦਾਵਲੀ ਵਰਤੀ ਹੈਗੀ ਬਿਲਕੁਲ ਠੀਕ ਵਰਤੀ ਹੈ।
ਜੀ,
ਮੈਨੂੰ ਇਹਦੇ ਮੈਂਬਰਾਂ ਨੇ ਟੈਲੀਫੋਨ ਕਰਕੇ ਕਿਹਾ ਤੁਸੀਂ ਇਸ ਤੋਂ ਵੱਧ ਵਰਤਣੀ ਸੀ, ਪਰ ਮੈਂ ਗਾਲ ਕੱਢੀ ਨਹੀਂ।
ਜੀ ਜੀ,
ਇਹਦੀ ਸ਼ਕਲ ਵੇਖ ਕੇ, ਇਹਦੀਆਂ ਕਰਤੂਤਾਂ ਵੇਖ ਕੇ ਮੇਰੇ ਮੂੰਹ ਚੋਂ ਗਾਲ ਨਿਕਲੀ ਹੈ।
ਜੀ, ਤੁਹਾਨੂੰ ਅਫਸੋਸ ਹੈ ਇਸ ਗੱਲ ਦਾ ਕਿ ਤੁਹਾਨੂੰ ਅਫਸੋਸ ਹੈ ਇਸ ਗੱਲ ਦਾ ਕਿ ਤੁਸੀਂ ਗਾਲ ਕੱਢੀ ਹੈ?
ਕੱਢਣੀ ਤੇ ਨਿਕਲਣੀ 'ਚ ਫਰਕ ਹੈ ਨਾ। ਕਿਸ ਗੱਲ ਦਾ ਅਫਸੋਸ ਹੋਣਾ ਜੀ? ਮੈਂ ਗਾਲ ਕੱਢੀ ਨਹੀਂ, ਗਾਲ ਮੇਰੇ ਮੂੰਹ ਚੋਂ ਨਿਕਲੀ ਹੈ।
ਜੀ, ਜੀ,
ਇਹਦੇ ਬਰਦਾਤਾਂ।
ਪਰ ਸਰਨਾ ਸਾਹਿਬ, ਹੁਣ ਜਿਹੜੀ ਸ਼ਿਕਾਇਤ ਪਹੁੰਚੀ ਹੈ ਤਾਂ ਜੇਕਰ ਜਥੇਦਾਰ ਸਾਹਿਬਾਨ ਇਸ ਤੇ ਕੋਈ ਨੋਟਿਸ ਲੈਂਦੇ ਨੇ, ਤੁਹਾਨੂੰ ਸੱਦਦੇ ਨੇ, ਤਲਬ ਕਰਦੇ ਨੇ?
ਹੈਲੋ, ਮੈਂ ਕਹਿਣਾ ਜੀ ਬਹੁਤ ਵਧੀਆ।
ਜੀ।
ਮੈਂ ਕਹਾਂਗਾ ਜੀ ਮੈਂ ਤੇ ਉਸ ਨੂੰ ਕੱਢੀ ਹੈ ਜਿਹੜਾ ਗੁਰੂ ਘਰ ਦੇ 700 ਕਰੋੜ ਰੁਪਇਆ ਖਾ ਗਿਆ ਹੈ।
ਜੀ।
ਹਾਂਜੀ, ਤਨਖਾਹਾਂ ਨਹੀਂ ਦੇ ਰਿਹਾ, ਕੁਝ ਨਹੀਂ ਦੇ ਰਿਹਾ, ਤਬਾਹੀ ਕਰਕੇ ਰੱਖ ਦਿੱਤੀ ਹੈ।
ਜੀ।
ਉਹ ਜਾ ਕੇ ਟਿਕਟ ਦੀ ਖਾਤਰ ਮੰਦਰਾਂ 'ਚ ਮੱਥੇ ਟੇਕ ਰਿਹਾ ਹੈ, ਉਹਦੇ ਬਾਰੇ ਦੱਸੋ ਤੁਹਾਡਾ ਕੀ ਵਿਚਾਰ ਹੈ?
ਠੀਕ ਹੈ, ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੀ ਉਹਨਾਂ ਬਾਰੇ ਦੱਸੋਗੇ ਜੋ ਜੋ ਹਰਮੀਤ ਸਿੰਘ ਕਾਲਕਾ ਕਰ ਰਹੇ ਨੇ।
ਦੱਸਾਂਗਾ, ਵਰਨਾ ਇਹ ਜੇ ਜ਼ਾਤਾਂ ਸੇ ਮੈਂ ਕੋਈ ਗੱਲ ਕਰਨ ਵਾਸਤੇ ਤਿਆਰ ਨਹੀਂ ਜੈਤਮਨ ਬੁਲਾ ਪਹਿਲਾਂ ਪੁੱਛਾਂਗਾ।
ਜੀ। ਸਰਨਾ ਸਾਹਿਬ, ਉਹ ਜਿਹੜੀ ਇੱਕ ਚਿੱਠੀ ਲੈ ਕੇ ਗਏ ਨੇ, ਜਿਹੜੀ ਸ਼ਿਕਾਇਤ ਲੈ ਕੇ ਗਏ ਨੇ, ਉਹਨਾਂ ਦਾ ਕਹਿਣਾ ਕਿ ਸਾਰੇ ਮੈਂਬਰਾਂ ਦੇ ਸਾਈਨ ਨੇ ਉਹਦੇ ਤੇ, ਸਾਰੇ ਮੈਂਬਰ ਤੁਹਾਤੋਂ।
ਉਹਨੂੰ ਕਹੋ ਜੀ, ਉਹਨੂੰ ਕਹੋ ਜੀ ਤੇਰੇ ਮੈਂਬਰਾਂ ਵਿੱਚ 10 ਸਾਫ ਸੁਥਰਾ ਕਿਹੜਾ ਹੈ?
ਜੀ।
ਸਾਰਿਆਂ ਦੇ ਪਰਚੇ ਖੋਲ ਕੇ ਰੱਖ ਦਿਆਂਗਾ।
ਤੁਹਾਡੇ ਕੋਲ ਇਸ ਤਰ੍ਹਾਂ ਉਹਨਾਂ ਦਾ ਕੋਈ ਹੋਰ ਸਬੂਤ ਨਹੀਂ, ਮਤਲਬ ਤੁਹਾਡੇ ਕੋਲੇ
ਇਹਨਾਂ ਇਤਨੇ ਸਬੂਤ ਹੈਗੇ ਜਿਹੜੇ ਤੁਸੀਂ ਸੁਣ ਹੀ ਨਹੀਂ ਸਕਦੇ।
ਜੀ। ਤਾਂ ਤੁਸੀਂ ਜੇਕਰ ਜਥੇਦਾਰ ਸਾਹਿਬ ਤੁਹਾਨੂੰ ਬੁਲਾਉਣਗੇ ਤਾਂ ਤੁਸੀਂ ਉਹਨਾਂ ਦੇ ਵੀ ਜੋ ਤੁਹਾਡੇ ਕੋਲ ਨੇ ਉਹ ਤੁਸੀਂ ਲੈ ਕੇ ਜਾਓਗੇ ਸਬੂਤ?
ਹਾਂ, ਜਥੇਦਾਰ ਸਾਹਿਬ ਕੋਲ ਸਾਡੀ ਪਹਿਲੇ ਹੀ ਐਪਲੀਕੇਸ਼ਨ ਪਈ ਹੋਈ ਹੈ, 4 ਸਾਲ ਹੋ ਗਏ।
ਜੀ।
ਇਹ ਉਹਨਾਂ ਕਿਹਾ ਸੀ ਕਿ ਮੈਂ 15 ਦਿਨਾਂ ਵਿੱਚ ਕਮੇਟੀ ਬਣਾ ਦਿਆਂਗਾ ਜਿਹੜੀ ਇਨਕੁਆਇਰੀ ਕਰੇਗੀ।
ਜੀ।
ਉਹ ਕਮੇਟੀ ਬਣਾ ਦੇਣ, ਉਸ ਵਿੱਚ ਸਭ ਨਿਤਾਰਾ ਹੋ ਜਾਏਗਾ।
ਠੀਕ ਹੈ, ਤੁਸੀਂ ਤਿਆਰ ਹੋ ਜੇਕਰ ਤੁਹਾਨੂੰ ਬੁਲਾਉਣਗੇ? ਤੁਸੀਂ ਕਹਿੰਦੇ ਹੋ ਕਿ ਮੈਨੂੰ ਕੋਈ ਇਸ ਤੇ ਕੋਈ ਦਿੱਕਤ ਨਹੀਂ ਹੈ, ਮੈਂ ਜਾਵਾਂਗਾ ਤੇ ਆਪਣਾ ਪੱਖ ਰੱਖਾਂਗਾ।
ਅੱਗੇ ਮੈਨੂੰ 8 ਵਾਰ ਕੇ 7 ਵਾਰ ਬੁਲਾ ਬੈਠੇ, ਮੈਂ ਆਇਆ ਉੱਥੇ, ਮੇਰੇ ਤੇ ਪਿੰਨ ਦੀ ਨੋਕ ਜਿੰਨਾ ਦਾਗ ਨਹੀਂ ਲਾ ਸਕੇ। ਇਹ ਕੀ ਚੋਰ ਉਚੱਕੇ ਜਿਹੜੇ ਹੈਗੇ, ਇਹਨਾਂ ਕੀ ਮੇਰਾ ਦਾਗ ਲਾਣਾ ਹੈ?
ਜੀ। ਠੀਕ ਹੈ, ਇਸ ਵੇਲੇ ਮਨਜੀਤ ਸਿੰਘ ਭੋਮਾ ਜੀ ਨੇ ਸਾਡੇ ਨਾਲ, ਬਣੇ ਰਹੋ ਤੁਸੀਂ ਸਰਨਾ ਜੀ। ਭੋਮਾ ਸਾਹਿਬ, ਜਿਹੜੀ ਸ਼ਿਕਾਇਤ ਕੀਤੀ ਗਈ ਹੈ, ਜਿਹੜੀ ਸ਼ਿਕਾਇਤ ਕੀਤੀ ਗਈ ਹੈ ਉਹਦੇ ਬਾਰੇ ਸਮਝਣਾ ਚਾਹੁੰਦੇ ਹਾਂ, ਕੀ ਸ਼ਿਕਾਇਤ ਤੁਸੀਂ ਕੀਤੀ ਹੈ?
ਨਾ, ਮੈਂ ਨਹੀਂ ਇਹੋ ਜਿਹੇ ਬੰਦਿਆਂ ਨਾਲ ਗੱਲ ਕਰਦਾ। ਮੈਂ ਨਹੀਂ ਗੱਲ ਕਰਦਾ ਭੋਮੇ ਨਾਲ। ਭੋਮਾ ਕੌਣ ਹੈ?
ਹਾਂਜੀ ਹਾਂਜੀ,
ਜਿਹੜੀ ਸ਼ਿਕਾਇਤ ਅੱਜ ਤੁਸੀਂ ਲੈ ਕੇ ਗਏ ਹੋ Sri Akal Takht Sahib ਤੇ Paramjit Singh Sarna ਦੇ ਖਿਲਾਫ, ਉਹ ਕੀ ਹੈ?
ਤੇ ਉਹਨਾਂ ਦੀ ਟੁਕੜਿਆਂ ਤੇ ਪਲਦਾ ਦਿੱਲੀ ਕਮੇਟੀ ਸਾਰੇ
ਕੀ ਕਰਵਾਉਣਾ, ਕਿਹੜੀ ਕਾਰਵਾਈ ਚਾਹੁੰਦੇ ਹੋ ਤੁਸੀਂ ਉਹਨਾਂ ਖਿਲਾਫ?
ਅੱਜ ਜੀ ਅਸੀਂ ਮਾਨਯੋਗ Sri Akal Takht Sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲ ਕੇ ਸਰਦਾਰ Paramjit Singh Sarna ਜੀ ਦੇ ਵਿਰੁੱਧ ਇੱਕ ਮੈਮੋਰੈਂਡਮ ਦਿੱਤਾ ਵਾ।
ਵਗਦਾ ਪਿਆ ਉੱਥੇ ਅੰਮ੍ਰਿਤਸਰ ਬੈਠਾ ਹੋਇਆ। I don't want to
ਜੀ।
ਉਹਦਾ ਮੈਮੋਰੈਂਡਮ ਦਾ ਮੂਲ ਅੰਸ਼ ਇਹ ਆ ਕਿ ਜਿਸ ਦਿਨ ਅਸੀਂ ਸਰਦਾਰ ਹਰਵਿੰਦਰ ਸਿੰਘ ਸਰਨਾ ਦੇ ਵਿਰੁੱਧ ਮੈਮੋਰੈਂਡਮ ਦਿੱਤਾ ਸੀ ਤਾਂ ਉਹਨਾਂ ਦੇ ਵੱਡੇ ਭਰਾਤਾ ਸਰਦਾਰ Paramjit Singh Sarna, ਜੋ ਸ਼੍ਰੋਮਣੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਨੇ News18 ਤੇ ਚੱਲਦੀ ਡਿਬੇਟ ਦੇ ਵਿੱਚ ਇੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਮੈਂਬਰਾਂ ਦੇ ਵਿਰੁੱਧ ਉਹਨਾਂ ਨੇ ਇਤਰਾਜ਼ਜਨਕ ਸ਼ਬਦਾਵਲੀ ਬੋਲੀ, ਭੱਦੀ ਸ਼ਬਦਾਵਲੀ ਬੋਲੀ, ਇੱਥੋਂ ਤੱਕ ਕਿ ਜਿਹੜੀਆਂ ਗੱਲਾਂ ਆਪਾਂ ਪਰਿਵਾਰ 'ਚ ਬੈਠ ਕੇ ਨਹੀਂ ਸੁਣਦੇ, ਇਸ ਤਰ੍ਹਾਂ ਦਾ ਉਹਨਾਂ ਸ਼ਬਦਾਂ ਦਾ ਇਸਤੇਮਾਲ ਜਿਹੜਾ ਵਾ ਕੀਤਾ।
ਜੀ। ਹੂੰ
ਦੂਸਰੀ ਗੱਲ ਹੈ ਵੀ ਚੱਲਦੀ ਡਿਬੇਟ 'ਚ ਜਦੋਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਨੇ ਇਹਨਾਂ ਨੂੰ ਰੋਕਣਾ ਚਾਹਿਆ, ਇਤਰਾਜ਼ ਜਤਾਇਆ, ਤਾਂ ਇਹਨਾਂ ਨੇ ਕਿਹਾ ਤੂੰ ਮੇਰੀ ਸ਼ਿਕਾਇਤ ਜਿਹੜੀ ਆ ਅਕਾਲ ਤਖਤ ਸਾਹਿਬ ਨੂੰ ਜਾ ਕਰਦੇ, ਜਿਹੜੀ ਤੂੰ ਸ਼ਿਕਾਇਤ ਮੇਰੀ ਅਕਾਲ ਤਖਤ ਸਾਹਿਬ ਨੂੰ ਕਰਨੀ ਆ ਕਰਦੇ, ਮੈਂ ਕਿਸੇ ਕੋਲੋਂ ਕੋਈ ਡਰਦਾ ਨਹੀਂ ਆ।
ਹੂੰ ਠੀਕ ਹੈ,
ਜਾਣੀ ਕਿ ਇਹਨਾਂ ਅਕਾਲ ਤਖਤ ਸਾਹਿਬ ਨੂੰ ਵੀ ਵੰਗਾਰਿਆ ਚੱਲਦੀ ਡਿਬੇਟ ਦੇ ਵਿੱਚ।
ਠੀਕ ਹੈ। ਭੋਮਾ ਸਾਹਿਬ, ਹੁਣੇ ਹੁਣੇ Paramjit Singh Sarna News18 ਤੇ ਜੁੜੇ ਸੀ ਸਾਡੇ ਨਾਲ
ਵੇਖੋ, ਨਹੀਂ ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਜੀ, ਆਹ ਹੁਣ ਤੁਹਾਡੀ ਚੱਲਦੀ ਡਿਬੇਟ ਦੇ ਵਿੱਚ ਇਹ ਚੋਰ ਉਚੱਕੇ ਸ਼ਬਦ ਇਹਨਾਂ ਵਰਤਿਆ ਵਾ, ਇਹ ਇਹਨਾਂ ਨੂੰ ਸ਼ੋਭਾ ਦਿੰਦਾ ਦੱਸੋ?
ਜੀ।
ਇਹ ਤੇ ਆਪਣੇ ਜਿਹੜੇ ਅਸੀਂ ਐਲੀਗੇਸ਼ਨ ਅੱਜ ਲਾਏ ਆ ਉਹਦਾ ਤੇ ਮੋਹਰ ਲਾ ਰਿਹਾ ਕਿ ਮੇਰੀ ਸ਼ਬਦਾਵਲੀ ਇਦਾਂ ਦੀ ਆ।
ਅਸੀਂ ਪੁੱਛਿਆ ਉਹਨਾਂ ਨੂੰ, ਅਸੀਂ ਉਦੋਂ ਵੀ ਜੀ
ਇਹਨਾਂ ਨੂੰ ਕੋਈ ਲੱਜ ਨਹੀਂ, ਕੋਈ ਸ਼ਰਮ ਨਹੀਂ ਹੈਗੀ ਇਹਨਾਂ ਨੂੰ, ਕੋਈ ਇਹਨਾਂ ਨੇ ਮਹਿਸੂਸ ਨਹੀਂ ਆ ਕਿ ਮੈਂ ਕੋਈ ਗਲਤ ਕੰਮ ਕੀਤਾ ਵਾ। ਅੱਜ ਵੀ ਇਹ ਚੋਰ ਉਚੱਕੇ ਦੱਸ ਰਹੇ ਆ।
ਹਾਂ, ਉਹੀ ਮੈਂ ਕਹਿਣਾ ਚਾਹੁੰਦਾ ਸੀ। ਭੋਮਾ ਜੀ, ਇੱਕ ਮਿੰਟ, ਤੁਸੀਂ ਫਿਰ ਕੰਟੀਨਿਊ ਕਰ ਲਿਓ। Paramjit Singh Sarna ਸਾਡੀ ਡਿਬੇਟ ਦੇ ਵਿੱਚ ਬੋਲੇ ਸੀ, ਉਦੋਂ ਵੀ ਅਸੀਂ ਉਹਨਾਂ ਨੂੰ ਰੋਕਿਆ ਸੀ ਕਿ ਮਰਿਆਦਾ ਦਾ ਖਿਆਲ ਰੱਖੋ, ਇੱਕ ਗੱਲ। ਦੂਜੀ ਗੱਲ, ਅੱਜ ਵੀ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਅਫਸੋਸ ਹੈ ਕਿ ਤੁਸੀਂ ਔਨ ਏਅਰ ਕਿਸੇ ਬਾਰੇ ਮਾੜਾ ਸ਼ਬਦਾਵਲੀ ਦਾ ਪ੍ਰਯੋਗ ਕੀਤਾ? ਉਹ ਕਹਿੰਦੇ ਕਿ ਮੈਨੂੰ ਕੋਈ ਅਫਸੋਸ ਨਹੀਂ, ਮੇਰੇ ਤੋਂ ਗਾਲ ਨਿਕਲ ਗਈ। ਤੇ ਉਹਨਾਂ ਨੇ ਇੱਕ ਗੱਲ ਹੋਰ ਕਹੀ ਕਿ ਮੈਂ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਊਂਗਾ, ਮੇਰੇ ਕੋਲੇ ਬਹੁਤ ਸਾਰੇ ਅਜਿਹੇ ਸਬੂਤ ਨੇ SGPC ਦੇ ਜੋ DSGMC ਦੇ ਮੈਂਬਰ ਨੇ ਉਹਨਾਂ ਦੇ, ਮੈਂ ਆਉਣਾ ਚਾਹੁੰਦਾ, ਜੇ ਮੈਨੂੰ ਬੁਲਾਉਣਗੇ Sri Akal Takhat Sahib ਤੇ ਮੈਂ ਉਹਨਾਂ ਦੀ ਪੋਲ ਖੋਲ ਕੇ ਰੱਖ ਦੇਵਾਂਗਾ। ਇਹ ਕਿਹਾ ਹੈ ਸਰਨਾ ਸਾਹਿਬ ਨੇ ਜੀ।
ਦੇਖੋ, ਬਾਅਦ ਦੀਆਂ ਗੱਲਾਂ ਨੇ, ਗੱਲ ਤੇ ਇਹਨਾਂ ਨੇ ਜੋ ਚੱਲਦੀ ਡਿਬੇਟ 'ਚ ਕਿਹਾ, ਅੱਜ ਇਹਨਾਂ ਚੋਰ ਉਚੱਕੇ ਸ਼ਬਦ ਜਿਹੜੇ ਆ ਫੇਰ ਚੱਲਦੀ ਡਿਬੇਟ 'ਚ ਵਰਤੇ ਆ ਇਹਨਾਂ ਨੇ।
ਹੂੰ ਜੀ
ਇਹਨਾਂ ਆਪਣੇ ਪਹਿਲੇ ਐਲੀਗੇਸ਼ਨਾਂ ਤੇ ਜੋ ਐਲੀਗੇਸ਼ਨ ਅੱਜ ਅਸੀਂ Sri Akal Takhat Sahib ਦੇ ਇਹਨਾਂ ਦੇ ਵਿਰੁੱਧ ਲਾਏ ਆ, ਉਹਨਾਂ ਦੇ ਨਾਲ ਮੋਹਰ ਲਾਈ ਆ ਵੀ ਸਾਡੀ ਸ਼ਬਦਾਵਲੀ ਇਦਾਂ ਦੀ ਆ, ਅਸੀਂ ਸੁਧਰ ਨਹੀਂ ਸਕਦੇ।
ਜੀ ਹੂੰ
ਸੋ ਅਸੀਂ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਅੱਜ ਮਿਲ ਕੇ ਮੈਮੋਰੈਂਡਮ ਦੇ ਦਿੱਤਾ ਵਾ ਕਿ ਜਿਹੜਾ ਇਹਨਾਂ ਅਕਾਲ ਤਖਤ ਸਾਹਿਬ ਨੂੰ ਵੀ ਵੰਗਾਰਿਆ ਤੇ ਮਾਨਯੋਗ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ ਨੂੰ ਇਹਨਾਂ ਭੱਦੀ ਸ਼ਬਦਾਵਲੀ ਜਿਹੜੀ ਆ ਵਰਤੀ ਆ ਤੇ ਗਾਲੀ ਗਲੋਚ ਤੋਂ ਕਰਨ ਤੋਂ ਵੀ ਗੁਰੇਜ਼ ਨਹੀਂ ਆਏ।
ਜੀ, ਠੀਕ ਹੈ।
ਸੋ ਜਿਹੜੀਆਂ ਗੱਲਾਂ ਆਪਾਂ ਪਰਿਵਾਰ 'ਚ ਬਹਿ ਕੇ ਨਹੀਂ ਕਰਦੇ, ਨਹੀਂ ਸ਼ੋਭਾ ਦਿੰਦੀਆਂ, ਇਹ ਬਾਰ-ਬਾਰ ਉਹ ਗੱਲਾਂ ਅੱਜ ਫੇਰ ਚੋਰ ਉਚੱਕੇ ਜਿਹੜੇ ਆ ਇਹ ਦੱਸ ਰਹੇ ਆ, ਇਹ ਸੁਧਰ ਨਹੀਂ ਰਹੇ। ਤੇ ਮਾਣਯੋਗ ਸਿੰਘ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਤੁਹਾਡੀ ਜਿਹੜੀ ਆ ਬੇਨਤੀ ਤੇ ਜ਼ਰੂਰ ਜਿਹੜਾ ਵਾ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇਗਾ।
ਲਾਸਟ ਸਵਾਲ ਹੈ ਭੋਮਾ ਸਾਹਿਬ, ਕਿਉਂ ਹੁੰਦਾ ਅਜਿਹਾ? ਹਾਲਾਂਕਿ ਦੇਖੋ, ਸਿਆਸਤ ਦੇ ਵਿੱਚ ਵੀ ਸਿਆਸੀ ਵਿਰੋਧ ਹੁੰਦਾ ਹੈ। ਜੇ DSGMC ਦੇ ਤੁਸੀਂ ਵੀ ਮੈਂਬਰ ਹੋ, ਸਰਨਾ ਸਾਹਿਬ ਵੀ ਪ੍ਰਧਾਨ ਰਹਿ ਚੁੱਕੇ ਨੇ, ਇਸ ਵੇਲੇ ਕਾਲਕਾ ਸਾਹਿਬ ਪ੍ਰਧਾਨ ਨੇ, ਪਰ ਸ਼ਬਦਾਂ ਦੀ ਮਰਿਆਦਾ ਕਿਉਂ ਉਲੰਘਣ ਕਿਉਂ ਹੁੰਦਾ ਹੈ? ਕਿਉਂਕਿ ਸਰਨਾ ਸਾਹਿਬ ਵੀ ਉਹਨਾਂ ਅਹੁਦਿਆਂ ਤੇ ਰਹਿ ਚੁੱਕੇ ਨੇ ਜਿਹੜੇ ਸਤਿਕਾਰਤ ਅਹੁਦੇ ਨੇ।
ਵੇਖੋ, ਉਸ ਦਿਨ ਚੱਲਦੀ ਡਿਬੇਟ 'ਚ ਇਸੇ ਕਰਕੇ ਸਾਡੇ ਮਾਣਯੋਗ ਪ੍ਰਧਾਨ ਸਾਹਿਬ ਸਰਦਾਰ ਰਮੀਤ ਸਿੰਘ ਕਾਲਕਾ ਸਾਹਿਬ ਨੂੰ ਇਹਨਾਂ ਬਾਰੇ ਕਹਿਣਾ ਪਿਆ ਕਿ ਇਹਨਾਂ ਨੂੰ ਤੇ ਕੋਈ ਸਤਿਕਾਰ ਵਾਲਾ, ਕੋਈ ਇੱਜ਼ਤਦਾਰ ਜਿਹੜਾ ਬੰਦਾ ਵਾ ਉਹ ਆਪਣੇ ਘਰ ਨਹੀਂ ਬੁਲਾਉਂਦਾ, ਕਿ ਇਹਨਾਂ ਘਰ ਕਿਸੇ ਦੇ ਘਰ ਬਹਿ ਕੇ ਵੀ ਗਾਲੀ ਗਲੋਚ ਹੀ ਕਰਨਾ, ਜਿੱਥੇ ਮਾਵਾਂ ਧੀਆਂ ਜਿਹੜੀਆਂ ਨੇ ਬੈਠੀਆਂ ਹੁੰਦੀਆਂ ਨੇ, ਬੱਚੇ ਬੈਠੇ ਹੁੰਦੇ ਆ।
ਜੀ। ਚਲੋ, ਤੁਹਾਨੂੰ ਉਮੀਦ ਹੈ ਕਿ ਕਾਰਵਾਈ ਹੋਏਗੀ ਜਥੇਦਾਰ ਸਾਹਿਬ ਵੱਲੋਂ?
ਦੇਖੋ ਜੀ, ਇਹ ਤੇ ਹੁਣ ਜਥੇਦਾਰ ਸਾਹਿਬ ਦਾ, ਸਿੰਘ ਸਾਹਿਬ ਜੀ ਦਾ, ਜਥੇਦਾਰ ਅਕਾਲ ਤਖਤ ਸਾਹਿਬ ਜੀ ਦਾ ਅਧਿਕਾਰ ਖੇਤਰ ਆ, ਉਹ ਕੀ ਕਰਦੇ ਆ ਕੀ ਨਹੀਂ ਕਰਦੇ, ਇਹ ਉਹਨਾਂ ਦਾ ਅਧਿਕਾਰ ਖੇਤਰ ਆ।
ਠੀਕ ਹੈ, ਠੀਕ ਹੈ। ਬਹੁਤ ਧੰਨਵਾਦ, ਬਹੁਤ ਧੰਨਵਾਦ ਮਨਜੀਤ ਸਿੰਘ ਭੋਮਾ ਜੀ ਸਾਡੇ ਨਾਲ ਜੁੜਨ ਦੇ ਲਈ।
ਅਸੀਂ ਆਪਣੀ ਬੇਨਤੀ ਉਹਨਾਂ ਅੱਗੇ ਕਰ ਰਹੇ ਹਾਂ ਜੀ।
DSGMC ਮੈਂਬਰ ਮਨਜੀਤ ਸਿੰਘ ਭੋਮਾ ਸ਼ਿਕਾਇਤ ਲੈ ਕੇ ਪਹੁੰਚੇ ਸੀ Sri Akal Takhat Sahib. Paramjit Singh Sarna ਦੀ ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦੇਖਣਾ ਹੋਵੇਗਾ Sri Akal Takht Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਇਸ ਤੇ ਕੀ ਨੋਟਿਸ ਲੈਂਦੇ ਨੇ। ਤਾਂ Paramjit Singh Sarna ਦੀ ਸ਼ਿਕਾਇਤ ਕੀਤੀ ਗਈ ਹੈ Sri Akal Takhat Sahib ਤੇ ਸ਼ਿਕਾਇਤ ਕੀਤੀ ਗਈ ਹੈ। ਕੀ ਕੁਝ ਕਿਹਾ ਹੈ ਪਰਮਜੀਤ ਸਿੰਘ ਸਰਨਾ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੰਗ ਪੱਤਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ।